ਜਿਉਂ ਦੋ ਤਿੱਖੀਆਂ ਤਲਵਾਰਾਂ ਦਾ ਇੱਕ ਮਿਆਨ ਸਮਾਉਣਾ ਔਖਾ ਹੈ। ਜਿਉਂ ਦੋ ਤਿੱਖੀਆਂ ਤਲਵਾਰਾਂ ਦਾ ਇੱਕ ਮਿਆਨ ਸਮਾਉਣਾ ਔਖਾ ਹੈ। ਖਾਤਰ ਕਸ਼ਮੀਰੀ ਪੰਡਤਾਂ ਦੇ ਪਿਤਾ ਸ਼ਹੀਦ ਕਰਾਉਣਾ ਔਖਾ ਹੈ। ਲੇਟ ਸਕਦਾ ਹਰ ਕੋਈ ਫੁੱਲਾਂ ਤੇ, ਸੌ ਸਕਦਾ ਹਰ ਕੋਈ ਫੁੱਲਾਂ ਤੇ, ਪਰ ਕੰਡਿਆਂ ਤੇ ਸੌਣਾ ਔਖਾ ਹੈ। ਕੰਡਿਆਂ ਤੇ ਸੌਣਾ ਔਖਾ ਹੈ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ।
ਵਾਜਾ ਰਹੀ ਹੈ ਅਣਖ ਤੈਨੂੰ ਮਾਰ, ਸਿੱਖ ਅਖਵਾਉਣ ਵਾਲਿਆ ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ। ਸਿੱਖ ਅਖਵਾਉਣ ਓ ਵਾਜਾ ਰਹੀ ਹੈ ਅਣਖ ਤੈਨੂੰ ਮਾਰ, ਸਿੱਖ ਅਖਵਾਉਣ ਵਾਲਿਆ ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ।
ਵਾਲਿਆ। ਸਿੱਖ ਅਖਵਾਉਣ ਵਾਲਿਆ।
ਓ ਦਸਵੇਂ ਗੁਰਾਂ ਦੇ ਲਾਲ ਚਿਣੇ ਵਿੱਚ ਦਿਸਦੇ,
ਝੂਲਦੇ ਨਿਸ਼ਾਨ ਅੱਜ ਉਸ ਦੇ ਦਿਸਦੇ।
ਓ ਦਸਵੇਂ ਗੁਰਾਂ ਦੇ ਲਾਲ ਚਿਣੇ ਵਿੱਚ ਦਿਸਦੇ,
ਝੂਲਦੇ ਨਿਸ਼ਾਨ ਅੱਜ ਉਸ ਦੇ ਦਿਸਦੇ।
ਜਿਨ੍ਹਾਂ ਝੱਲੇ ਦੁੱਖ ਸੀਸ ਤੇ ਹਜ਼ਾਰ, ਸਿੱਖ ਅਖਵਾਉਣ ਵਾਲਿਆ ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ।
ਸਿੱਖ ਅਖਵਾਉਣ ਵਾਲਿਆ।
ਓ ਦਸਵੇਂ ਗੁਰਾਂ ਦੇ ਲਾਲ ਚਿੜੇ ਵਿੱਚ ਦਿਸਦੇ।
ਝੂਲਦੇ ਨਿਸ਼ਾਨ ਅੱਜ ਉਸ ਦੇ ਦਿਸਦੇ।
ਜਿੰਨਾ ਝੱਲੇ ਦੁੱਖ ਸੀਸ ਤੇ ਹਜ਼ਾਰ,
ਸਿੱਖ ਅਖਵਾਉਣ ਵਾਲਿਆ, ਕਿਤੇ
ਭੁੱਲੀ ਨਾ ਸਰਹੰਦ ਦੀ ਦੀਵਾਰ।
ਸਿੱਖ ਅਖਵਾਉਣ ਵਾਲਿਆ।
ਉਹ ਦਾਦੀ ਮਾਂ ਨੇ ਤੋਰੇ ਸੀ ਉਹ ਹੱਥੀਂ ਗੰਨੇ ਬੰਨ ਕੇ।
ਉਸ ਪਰਮਾਤਮਾ ਦਾ ਭਾਣਾ ਮਿੱਠਾ ਮੰਨ ਕੇ।
ਉਹ ਗਲ ਲੱਗ ਕੇ ਮਿਲੇ ਉਹ ਜਾਂਦੀ ਵਾਰ।
ਸਿੱਖ ਅਖਵਾਉਣ ਵਾਲਿਆ, ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ। ਸਿੱਖ ਅਖਵਾਉਣ ਵਾਲਿਆ।
ਉਹ ਬਾਜਾਂ ਵਾਲੇ ਬਾਪੂ ਨੇ ਵੀ ਵੱਡੀ ਜੰਗ ਲੜੀ ਸੀ।
ਲਾਈ ਚਮਕੌਰ ਵਿੱਚ ਗੋਲੀਆਂ ਦੀ ਝੜੀ ਜੀ।
ਉਹ ਬਾਜਾਂ ਵਾਲੇ ਬਾਪੂ ਨੇ ਵੀ ਵੱਡੀ ਜੰਗ ਲੜੀ ਸੀ।
ਲਾਈ ਚਮਕੌਰ ਵਿੱਚ ਗੋਲੀਆਂ ਦੀ ਝੜੀ ਜੀ।
ਤੋਰੇ ਜੱਗ ਨੂੰ ਅਜੀਤ ਤੇ ਜੁਝਾਰ, ਸਿੱਖ ਅਖਵਾਉਣ ਵਾਲਿਆ, ਕਿਤੇ
ਭੁੱਲੀ ਨਾ ਸਰਹੰਦ ਦੀ ਦੀਵਾਰ। ਸਿੱਖ ਅਖਵਾਉਣ ਵਾਲਿਆ।
ਉਹ ਤੇਰੇ ਪਿੱਛੇ ਜਿੰਨੇ ਸਾਰਾ ਪਰਿਵਾਰ ਵਾਰਿਆ।
ਮਾਛੀਵਾੜੇ ਜੰਗਲਾਂ 'ਚ ਦੁੱਖਾਂ ਨੂੰ ਸਹਾਰਿਆ।
ਉਹ ਤੇਰੇ ਪਿੱਛੇ ਜਿੰਨੇ ਸਾਰਾ ਪਰਿਵਾਰ ਵਾਰਿਆ।
ਮਾਛੀਵਾੜੇ ਜੰਗਲਾਂ 'ਚ ਦੁੱਖਾਂ ਨੂੰ ਸਹਾਰਿਆ।
ਉਹ ਅੱਜ ਬੈਠਾ ਉਸ ਬਾਪੂ ਨੂੰ ਵਿਸਾਰ।
ਸਿੱਖ ਅਖਵਾਉਣ ਵਾਲਿਆ, ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ। ਸਿੱਖ ਅਖਵਾਉਣ ਵਾਲਿਆ।
ਓ ਜੋਰਾਵਰ ਫਤਿਹ ਸਿੰਘ ਫਤਿਹ ਹੀ ਗਜਾਉਂਦੇ ਰਹੇ।
ਦੇ ਕੇ ਤਸੀਹੇ ਭਾਰੇ ਜ਼ਾਲਮ ਡਰਾਉਂਦੇ ਰਹੇ।
ਓ ਜੋਰਾਵਰ ਫਤਿਹ ਸਿੰਘ ਫਤਿਹ ਹੀ ਗਜਾਉਂਦੇ ਰਹੇ।
ਦੇ ਕੇ ਤਸੀਹੇ ਭਾਰੇ ਜ਼ਾਲਮ ਡਰਾਉਂਦੇ ਰਹੇ।
ਓ ਧਰਮ ਜਿੱਤਿਆ ਤੇ ਪਾਪ ਗਿਆ ਹਾਰ।
ਸਿੱਖ ਅਖਵਾਉਣ ਵਾਲਿਆ, ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ। ਸਿੱਖ ਵਾਲਿਆ।
ਓ ਡੋਲੇ ਨਾ ਧਰਮ ਜਿਉਂਦੇ ਨੀਹਾਂ ਵਿੱਚ ਚਿਣੇ ਗਏ।
ਅੰਗ ਅੰਗ ਉਹਨਾਂ ਦੇ ਸੀ ਛੁਰੀਆਂ ਨਾ ਵਿੰਨੇ ਗਏ।
ਓ ਡੋਲੇ ਨਾ ਧਰਮ ਜਿਉਂਦੇ ਨੀਹਾਂ ਵਿੱਚ ਚਿਣੇ ਗਏ।
ਅੰਗ ਅੰਗ ਉਹਨਾਂ ਦੇ ਸੀ ਛੁਰੀਆਂ ਨਾ ਵਿੰਨੇ ਗਏ।
ਓ ਲੱਖਾਂ ਦੁੱਖ ਗਏ ਸੀਸ ਤੇ ਸਹਾਰ।
ਸਿੱਖ ਅਖਵਾਉਣ ਵਾਲਿਆ, ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ। ਸਿੱਖ ਅਖਵਾਉਣ ਵਾਲਿਆ।
ਓ ਲਾਉਂਦਾ ਰਿਹਾ ਲਾਰੇ ਸੂਬੇਦਾਰ ਸੂਬੇਦਾਰੀਆਂ ਦੇ।
ਉਹ ਕਰਦਾ ਸੀ ਸਾਕੇ ਉਹ ਕੁੜੀਆਂ ਕੁਵਾਰੀਆਂ ਦੇ।
ਓ ਸਾਫ਼ ਕਰਤਾ ਉਹਨਾਂ ਨੇ ਇਨਕਾਰ।
ਸਿੱਖ ਅਖਵਾਉਣ ਵਾਲਿਆ, ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ। ਸਿੱਖ ਅਖਵਾਉਣ ਵਾਲਿਆ।
ਓ ਜਿਸ ਧਰਤੀ ਤੇ ਖੂਨ ਸ਼ਹੀਦਾਂ ਦਾ ਸੀ ਡੁੱਲਿਆ।
ਫਿਰ ਤੂੰ ਆਪਣੇ ਸ਼ਹੀਦਾਂ ਨੂੰ ਕਿਉਂ ਭੁੱਲਿਆ?
ਓ ਲੱਖਾਂ ਦੁੱਖ ਗਏ ਸੀਸ ਤੇ ਸਹਾਰ।
ਸਿੱਖ ਅਖਵਾਉਣ ਵਾਲਿਆ, ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ। ਸਿੱਖ ਅਖਵਾਉਣ ਵਾਲਿਆ।
ਓ ਟੀਵੀ ਮੂਹਰੇ ਬਹਿ ਕੇ ਰੱਖੇ ਫਿਲਮਾਂ ਦੀ ਝਾਕ ਤੂੰ।
ਨਿਤ ਨੇਮ ਤਾਈਂ ਦੇਦਾ ਪੱਕਾ ਹੈ ਤਲਾਕ ਤੂੰ।
ਓ ਫੋਨ ਉੱਤੇ ਬੈਠ ਰੱਖੇ ਫਿਲਮਾਂ ਦੀ ਝਾਕ ਤੂੰ।
ਨਿਤ ਨੇਮ ਤਾਈਂ ਦੇਦਾ ਪੱਕਾ ਹੈ ਤਲਾਕ ਤੂੰ।
ਓ ਗੰਦੇ ਗੀਤਾਂ ਨਾਲ ਪਾਲੇ ਆ ਪਿਆਰ।
ਸਿੱਖ ਅਖਵਾਉਣ ਵਾਲਿਆ, ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ। ਸਿੱਖ ਅਖਵਾਉਣ ਵਾਲਿਆ।
ਓ ਕਹਿੰਦਾ ਜਰਨੈਲ ਹੀਰਾ ਜਨਮ ਸਵਾਰ ਲੈ।
ਝੂਠ ਤਾਈਂ ਛੱਡ ਕਰ, ਸੱਚ ਨਾ ਪਿਆਰ ਲੈ।
ਓ ਕਹਿੰਦਾ ਜਰਨੈਲ ਹੀਰਾ ਜਨਮ ਸਵਾਰ ਲੈ।
ਝੂਠ ਤਾਈਂ ਛੱਡ ਕਰ, ਸੱਚ ਨਾ ਪਿਆਰ ਲੈ।
ਓ ਜੱਗ ਜੰਮਣਾ ਨਾ ਮਾਣੇ ਦੂਜੀ ਵਾਰ। ਸਿੱਖ ਅਖਵਾਉਣ ਵਾਲਿਆ, ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ।
ਸਿੱਖ ਅਖਵਾਉਣ ਵਾਲਿਆ, ਕਿਤੇ ਭੁੱਲੀ ਨਾ ਸਰਹੰਦ ਦੀ ਦੀਵਾਰ, ਸਿੱਖ ਅਖਵਾਉਣ ਵਾਲਿਆ।
ਦਸਮ ਪਿਤਾ ਵਰਗੀ ਇਸ ਜੱਗ ਅੰਦਰ ਹੋਰ ਸਕਦਾ ਜੇ ਹੋਰ ਘਾਲ ਕੋਈ ਨਹੀਂ। ਜਿਹੜਾ ਪਿਤਾ ਵਾਰੇ ਇਹੋ ਜਿਹਾ ਪੁੱਤ ਕੋਈ ਨਹੀਂ ਤੇ ਜਿਹੜਾ ਪੁੱਤ ਵਾਰੇ ਇਹੋ ਜਿਹਾ ਬਾਪ ਕੋਈ ਨਹੀਂ। ਬੇਮਿਸਾਲ ਕੁਰਬਾਨੀਆਂ ਦੀ ਕੋਈ ਆਪਾਂ ਜੇਕਰ ਮਿਸਾਲ ਵੀ ਦਈਏ ਤਾਂ ਓਪਰੀ ਏ। ਹੱਥ ਤੇਗ ਨੀ ਪਿਤਾ ਦੀ ਪਸਲੀ ਐ, ਹੱਥ ਢਾਲ ਨੀ ਪੁੱਤਰ ਦੀ ਖੋਪਰੀ ਐ। ਇਹ ਦੇਸ਼ ਦੇਸ਼ ਨਾ ਹੁੰਦਾ ਜੇਕਰ ਪਿਤਾ ਦਸ਼ਮੇਸ਼ ਨਾ ਹੁੰਦਾ। ਧੰਨ ਮਾਤਾ ਗੁਜਰ ਕੌਰ ਜੀ ਦੇ ਲਾਲ, ਗੁਰੂ ਤੇਗ ਬਹਾਦਰ ਜੀ ਦੇ ਲਖਤੇ ਜਿਗਰ, ਸਰਬੰਸਦਾਨੀ, ਅੰਮ੍ਰਿਤ ਦੇ ਦਾਤੇ, ਨੀਲੇ ਦੇ ਸ਼ਾਹ ਅਸਵਾਰ, ਕਲਗੀਆਂ ਵਾਲੇ, ਫੌਜਾਂ ਵਾਲੇ, ਬਾਜਾਂ ਵਾਲੇ, ਤਾਜਾਂ ਵਾਲੇ, ਸ਼ਾਹੇ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦੇ ਬਾਬਤ ਭਾਈ ਸਾਹਿਬ ਭਾਈ ਨੰਦ ਲਾਲ ਜੀ ਲਿਖਦੇ, ਉਹ ਆਖਦੇ ਹੱਕ ਹੱਕ ਆਂਦੇਸ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਉਹ ਕਹਿੰਦੇ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਆਨੰਦਾਂ ਦੀ ਪੁਰੀ ਦੇ ਅੰਦਰ ਪਾਤਸ਼ਾਹ ਜੀ ਆਪਣਾ ਸੋਹਣਾ ਦਰਬਾਰ ਸਜਾ ਕੇ ਸੋਭਾ ਪਾਉਂਦੇ ਨੇ, ਇੱਥੇ ਪਾਤਸ਼ਾਹ ਜੀ ਦੇ ਸੀਸ ਤੇ ਸੋਹਣੀ ਦਸਤਾਰ ਝਿਲਮਿਲ ਕਰਦੀ ਹੀਰਿਆਂ ਜੜੀ ਕਲਗੀ ਸੋਭਾ ਪਾਉਂਦੀ ਹੈ। ਮਹਾਰਾਜ ਦੇ ਸੀਸ ਉੱਪਰ ਪ੍ਰਸਾਦੀ ਹਾਥੀ ਚੌਰ ਕਰ ਰਿਹਾ, ਨੀਲਾ ਦਲ ਸ਼ਿੰਗਾਰ ਖੜਾ ਹੈ। ਇਸ ਧਰਤੀ ਤੇ ਪਾਤਸ਼ਾਹ ਜੀ ਦੀ ਫੌਜ, ਨਗਾਰੇ, ਨਿਸ਼ਾਨ ਸੋਭਾ ਪਾ ਰਹੇ ਨੇ। ਤੇ ਸੱਚਮੁੱਚ ਇਤਿਹਾਸਕਾਰ ਦੱਸਦੇ ਨੇ ਕਲਗੀਧਰ ਪਾਤਸ਼ਾਹ ਜੀ ਦਾ ਜਿਹੜਾ ਰਹਿਣ ਵਾਲਾ ਕਮਰਾ ਸੀ ਨਾ, ਜਿੱਥੇ ਪਾਤਸ਼ਾਹ ਜੀ ਵਿਸ਼ਰਾਮ ਕਰਦੇ ਸਨ, ਉਹ ਹੀਰੇ ਨਾਲ ਸੋਨੇ ਦੇ ਨਾਲ ਜੜਿਆ ਹੋਇਆ ਕਰਦਾ ਸੀ। ਹੁਣ ਸੋਚ ਕੇ ਵੇਖੋ, ਆਨੰਦਾਂ ਦੀ ਪੁਰੀ ਵਿੱਚ ਜਿੱਥੇ ਕੇਸਰੀ ਨਿਸ਼ਾਨ ਝੁੱਲਦੇ ਨੇ, ਜਿੱਥੇ ਤਖਤ ਸੁਭਾਏਮਾਨ ਹੈ, ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਪੰਜ ਪਿਆਰੇ ਪੰਜ ਮੁਕਤੇ, ਮਹਾਰਾਜ ਦੀਆਂ ਫੌਜਾਂ ਬੜੇ ਬੜੇ ਜਰਨੈਲ ਦੇ ਵਿੱਚ, ਤੇ ਕਲਗੀਧਰ ਪਾਤਸ਼ਾਹ ਜੀ ਜਦੋਂ ਆਨੰਦਾਂ ਦੀ ਪੁਰੀ ਵਿੱਚ ਨੇ ਤੇ ਇੱਥੇ ਔਰੰਗਜ਼ੇਬ ਬਾਦਸ਼ਾਹ ਦੀ ਸ਼ਾਨ ਨੂੰ ਮਾਤ ਪਾ ਰੱਖੀ ਹੈ। ਤੇ ਦੂਜੇ ਪਾਸੇ ਜਦੋਂ ਆਹ ਪੋਹ ਦੇ ਮਹੀਨੇ ਦੇ ਅੰਦਰ ਕਲਗੀਧਰ ਪਾਤਸ਼ਾਹ ਜੀ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਇਸ ਧਰਤੀ ਤੋਂ ਖਾਲਸਾ ਜੀ ਉਹ ਜਦੋਂ ਚਮਕੌਰ ਦੀ ਗੜ੍ਹੀ ਵੱਲ ਨੂੰ ਆਉਂਦੇ ਨਾ, ਤੇ ਚਮਕੌਰ ਸਾਹਿਬ ਦੀ ਗੜ੍ਹੀ ਅੰਦਰ ਅੱਖਾਂ ਸਾਹਮਣੇ ਦੋ ਸੁਪੁੱਤਰ ਸਾਹਿਬਜ਼ਾਦੇ ਸ਼ਹੀਦ ਕਰਵਾਉਣ ਤੋਂ ਬਾਅਦ, ਕਿਉਂਕਿ ਸਾਡੇ ਤੋਂ ਪਹਿਲਾਂ ਆਪ ਸੰਗਤਾਂ ਨੇ ਜੋ ਕਥਾਵਾਚਕ ਸਾਹਿਬਾਨ ਤੋਂ ਸਿੰਘ ਸਾਹਿਬ ਜੀ ਦੇ ਪਾਸੋਂ ਸਰਵਣ ਕੀਤਾ ਕਿ ਕਿਵੇਂ ਚਮਕੌਰ ਸਾਹਿਬ ਦੀ ਗੜ੍ਹੀ ਦੇ ਅੰਦਰ ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਰਾਣੇ ਮੈਦਾਨ ਅੰਦਰ ਸ਼ਹਾਦਤਾਂ ਪਾਉਂਦੇ ਨੇ। ਤੇ ਕਲਗੀਧਰ ਪਾਤਸ਼ਾਹ ਜੀ ਸੱਚਮੁੱਚ ਜਦੋਂ ਦੋਵੇਂ ਪੁੱਤਰ ਅੱਖਾਂ ਸਾਹਮਣੇ ਸ਼ਹੀਦ ਕਰਵਾ ਲਏ ਨੇ, ਮਹਾਰਾਜ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚੱਲੇ ਨਾ, ਤੇ ਪਾਤਸ਼ਾਹ ਜੀ ਨੇ ਇੱਥੇ ਆਪਣੇ ਚਰਨਾਂ ਵਿੱਚੋਂ ਜੋੜਾ ਵੀ ਉਤਾਰ ਦਿੱਤਾ।
ਮਹਾਰਾਜ ਕਹਿੰਦੇ ਮੇਰੇ ਜਾਨਾਂ ਤੋਂ ਪਿਆਰੇ ਸਿੰਘ ਬਾਹਰ ਨੇ, ਉਹਨਾਂ ਦੀਆਂ ਦਸਤਾਰਾਂ, ਉਹਨਾਂ ਦੀਆਂ ਪਵਿੱਤਰ ਦੇਹਾਂ ਬਾਹਰ ਨੇ, ਕਿਤੇ ਜੋੜਾ ਨਾ ਲੱਗਦਾ ਹੋਵੇ। ਇੱਥੇ ਪਾਤਸ਼ਾਹ ਜੀ ਨੇ ਚਮਕੌਰ ਦੀ ਗੜ੍ਹੀ ਦੇ ਅੰਦਰ ਆਪਣਾ ਕਲਗੀ ਤੋੜਾ ਵੀ ਪੰਥ ਨੂੰ ਸੌਂਪ ਦਿੱਤਾ ਹੈ। ਮਹਾਰਾਜ ਨੇ ਇੱਥੇ ਨੀਲਾ ਦਲ ਸ਼ਿੰਗਾਰ ਘੋੜਾ ਵੀ ਨਾਲ ਕੋਈ ਨਹੀਂ, ਨਾ ਕਲਗੀ ਤੋੜਾ, ਨਾ ਨੀਲਾ ਘੋੜਾ, ਨਾ ਪੁੱਤਰਾਂ ਦਾ ਜੋੜਾ, ਨਾ ਚਰਨੀ ਜੋੜਾ। ਜਦੋਂ ਸਾਰਾ ਕੁਝ ਤਿਆਗ ਕੇ ਛੱਡ ਕੇ ਇੱਥੋਂ ਚਮਕੌਰ ਦੀ ਗੜ੍ਹੀ ਵਿੱਚੋਂ ਜਾਂਦੇ ਮਾਛੀਵਾੜੇ ਦੇ ਜੰਗਲਾਂ ਵਿੱਚ, ਇੱਥੇ ਟੇਂਡੇ ਦਾ ਸਰਾਣਾ ਲਾ ਕੇ ਘਾਹ ਦੀ ਲੇਫ ਤੇ ਵਿਸ਼ਰਾਮ ਕਰਦੇ। ਫਿਰ ਜ਼ਫਰਨਾਮੇ ਅੰਦਰ ਜ਼ਿਕਰ ਆਉਂਦਾ ਹੈ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾ ਵਾਂਗ ਬਖਸ਼ੇਂਦੇ ਐਸ਼। ਮਹਾਰਾਜ ਬਖਸ਼ਿਸ਼ ਕਰਦੇ, ਇੱਥੇ ਕੁਝ ਵੀ ਨਹੀਂ, ਸਾਰਾ ਕੁਝ ਅਨੰਦਪੁਰ ਸਾਹਿਬ ਚਮਕੌਰ ਦੀ ਗੜ੍ਹੀ ਅੰਦਰ ਛੱਡ ਆਂਦਾ। ਤੇ ਸੱਚਮੁੱਚ ਖਾਲਸਾ ਜੀਓ, ਇੱਥੇ ਫਿਰ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਕਹਿੰਦੇ ਆਨੰਦਾਂ ਦੀ ਪੁਰੀ ਵਿੱਚ ਬਾਦਸ਼ਾਹ ਬਣ ਬੈਠੇ ਨੇ। ਆਨੰਦਾਂ ਦੀ ਪੁਰੀ ਵਿੱਚ ਇੱਥੇ ਖਾਲਸਾ ਜੀ ਉਹ ਕਿੰਨਾ ਕੁਝ ਮਹਾਰਾਜ ਦੇ ਪਾਸ ਹੈ, ਪਰ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਆਉਂਦੇ ਨੇ, ਸਾਰਾ ਕੁਝ ਤਿਆਗ ਕੇ ਸਭ ਕੁਝ ਛੱਡ ਕੇ ਇੱਥੇ ਦਰਵੇਸ਼ਾਂ ਦੀ ਤਰ੍ਹਾਂ ਪਏ ਨੇ, ਫਕੀਰਾਂ ਦੀ ਤਰ੍ਹਾਂ ਪਏ ਨੇ। ਸੋ ਪਾਤਸ਼ਾਹ ਜੀ ਬਾਦਸ਼ਾਹ ਵੀ ਨੇ ਤੇ ਦਰਵੇਸ਼ ਵੀ ਨੇ। ਦੁਨੀਆ ਦੇ ਅੰਦਰ ਜਿਹੜਾ ਬਾਦਸ਼ਾਹ ਹੈ ਉਹਨੂੰ ਆਪਣੀ ਬਾਦਸ਼ਾਹੀ ਪਿਆਰੀ ਹੈ। ਦੁਨੀਆ ਦੇ ਅੰਦਰ ਜਿਹੜਾ ਫਕੀਰ ਹੈ ਉਹਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ, ਪਰ ਜੇਕਰ ਇਕਲੌਤੇ ਬਾਦਸ਼ਾਹ ਵੀ ਹੋਏ ਤੇ ਫਕੀਰ ਵੀ ਹੋਏ, ਉਹ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਆਓ ਇਹੋ ਜਿਹੇ ਦੀਨ ਦਿਆਲੂ ਕਿਰਪਾਲੂ ਸਤਿਗੁਰੂ ਜਿਨ੍ਹਾਂ ਦੀ ਯਾਦ ਦੇ ਅੰਦਰ, ਜਿਨ੍ਹਾਂ ਦੇ ਪੂਰੇ ਸਰਬੰਸ ਦੀ ਯਾਦ ਦੇ ਅੰਦਰ ਅੱਜ ਜੁੜ ਮਿਲ ਕੇ ਬੈਠੇ ਆ। ਇਤਿਹਾਸ ਆਖਣ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਨਾਰਾ ਬੁਲੰਦ ਕਰੀਏ, ਸਾਰੇ ਬੈਠੀਏ ਜੀ ਸੱਜ ਕੇ ਤੇ ਆਖੀਏ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਆਪਣੇ ਗੁਰੂ ਪਿਤਾ ਦੇ ਬਾਬਤ ਲਿਖਦੇ, ਕਹਿੰਦੇ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਕਹਿੰਦੇ ਮੇਰੇ ਗੁਰੂ ਪਿਤਾ ਨੂੰ ਯਾਦ ਕਰਨ ਦੇ ਨਾਲ ਜਿੱਥੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹ ਸਿੱਖ ਦੇ ਪਿੱਛੇ ਧਾ ਕੇ ਦੌੜ ਕੇ ਪੈ ਜਾਂਦੀਆਂ ਨੇ। ਨਾਲ ਹੀ ਅਗਲੇ ਬਚਨ ਕਰਦੇ ਆਖਦੇ ਨੇ, ਮੇਰੇ ਗੁਰੂ ਪਿਤਾ ਨੂੰ ਯਾਦ ਕਰਨ ਦੇ ਨਾਲ ਜਿੱਥੇ ਯਾਦ ਕਰੋਗੇ ਉੱਥੇ ਅੰਗ ਸੰਗ ਸਹਾਈ ਹੋ ਜਾਣਗੇ। ਜਿਵੇਂ ਭਾਈ ਸਾਹਿਬ ਭਾਈ ਮੱਖਣ ਸ਼ਾਹ ਜੀ ਲਬਾਣਾ, ਜਿਨ੍ਹਾਂ ਦਾ ਬੇੜਾ ਡੋਲ ਰਿਹਾ ਸਮੁੰਦਰ ਦੇ ਵਿੱਚ, ਪਰ ਖਾਲਸਾ ਜੀ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਬੈਠੇ ਨੇ ਬਾਬਾ ਬਕਾਲਾ ਸਾਹਿਬ, ਤੇ ਪਾਤਸ਼ਾਹ ਜੀ ਦੀ ਰੱਖਿਆ ਕਿਵੇਂ ਦੀ ਹੈ? ਮਹਾਰਾਜ ਆਪ ਬਕਾਲਾ ਸਾਹਿਬ ਬਾਬਾ ਬਕਾਲਾ ਸਾਹਿਬ ਨੇ, ਪਰ ਖਾਲਸਾ ਜੀ ਉਹ ਰੱਖਿਆ ਕਿੱਥੇ ਤੱਕ ਹੈ? ਉਸ ਸਮੁੰਦਰ ਦੇ ਵਿੱਚ ਜਾ ਕੇ ਉਸ ਸਿੱਖ ਦਾ ਬੇੜਾ ਬੰਨੇ ਪਈ ਲਾਉਂਦੇ ਨੇ।
ਇਸ ਵਾਸਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਜਿੱਥੇ ਯਾਦ ਕਰੋ ਉੱਥੇ ਸਹਾਈ ਹੋਣ ਵਾਲੇ। ਆਓ ਖਾਲਸਾ ਜੀਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਦਰਬਾਰ ਸਜਿਆ ਆਨੰਦਾਂ ਦੀ ਪੁਰੀ ਦੇ ਅੰਦਰ। ਜਦੋਂ ਇਸ ਭਰੇ ਦਰਬਾਰ ਦੇ ਅੰਦਰ ਸੰਗਤਾਂ ਸੋਭਾ ਪਾ ਰਹੀਆਂ ਨੇ, ਮਹਾਰਾਜ ਸੰਗਤਾਂ ਦਾ ਪਾਰ ਉਤਾਰਾ ਕਰ ਰਹੇ ਨੇ, ਇਤਨੇ ਸਮੇਂ ਨੂੰ ਬਾਹਰੋਂ ਰੋਣ ਦੀ ਆਵਾਜ਼ ਆਈ ਹੈ। ਐਵੇਂ ਜਾਪਦਾ ਜਿਵੇਂ ਖਾਲਸਾ ਜੀ ਕੋਈ ਉੱਚੀ ਉੱਚੀ ਚੀਕ ਰਿਹਾ ਹੋਵੇ, ਰੋ ਰਿਹਾ ਹੋਵੇ। ਸਾਰੀ ਸੰਗਤ ਦਾ ਧਿਆਨ ਬਾਹਰ ਵੱਲ ਨੂੰ ਖਿੱਚਿਆ ਗਿਆ ਹੈ। ਜਦੋਂ ਸਾਰੀ ਸੰਗਤ ਪਿੱਛੇ ਮੁੜ ਕੇ ਵੇਖਣ ਲੱਗੀ ਤੇ ਕੀ ਵੇਖਦੇ ਨੇ, ਬਾਹਰੋਂ ਕਸ਼ਮੀਰੀ ਪੰਡਤ ਚੱਲੇ ਆ ਰਹੇ ਨੇ, ਜਿਨ੍ਹਾਂ ਨੇ ਇੱਕ ਹੱਥ ਵਿੱਚ ਆਪਣੇ ਜੰਜੂ ਪਕੜੇ ਨੇ, ਦੂਜੇ ਹੱਥ ਵਿੱਚ ਆਪਣੀਆਂ ਬੋਦੀਆਂ ਪਕੜੀਆਂ ਨੇ। ਜਦੋਂ ਇਹ ਜੰਜੂ ਆਪਣੀਆਂ ਬੋਦੀਆਂ ਪਕੜ ਕੇ ਧਾਹਾਂ ਮਾਰਦੇ ਅੰਦਰ ਆਏ ਨੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪੁੱਛਦੇ ਨੇ, ਰੋਂਦੇ ਕਿਉਂ? ਇਹ ਕਸ਼ਮੀਰੀ ਪੰਡਤ ਦੱਸਦੇ, ਪਾਤਸ਼ਾਹ ਜੀਓ, ਅੱਜ ਸਾਡਾ ਧਰਮ ਖਤਰੇ ਦੇ ਅੰਦਰ ਹੈ, ਅੱਜ ਔਰੰਗਜ਼ੇਬ ਸਵਾ ਮਣ ਜੰਜੂ ਲਾ ਰਿਹਾ ਹੈ। ਮਹਾਰਾਜ ਜੇ ਅੱਜ ਤੁਸੀਂ ਸਾਡੀ ਰੱਖਿਆ ਨਾ ਕੀਤੀ ਤੇ ਅੱਜ ਸਾਨੂੰ ਬਚਾਉਣ ਵਾਲਾ ਕੋਈ ਨਹੀਂ। ਇੱਜ਼ਤਾਂ ਰੋਲੀਆਂ ਜਾ ਰਹੀਆਂ ਨੇ, ਜਿਹਨੂੰ ਮਾਤਾ ਕਹਿੰਦੇ ਆ ਉਸ ਗਊ ਦਾ ਖੂਨ ਪਿਆਇਆ ਜਾ ਰਿਹਾ ਹੈ। ਮੰਦਰ ਢਹਿ ਢੇਰੀ ਕਰ ਦਿੱਤੇ ਨੇ, ਇਹਨਾਂ ਮੰਦਰਾਂ ਦੀਆਂ ਜਗ੍ਹਾ ਤੇ ਮਸੀਤਾਂ ਉਸਾਰੀਆਂ ਗਈਆਂ ਨੇ। ਉਹਨਾਂ ਮਸੀਤਾਂ ਦੀਆਂ ਪੌੜੀਆਂ ਵਿੱਚ ਹਿੰਦੂਆਂ ਦੇ ਸਿਰ ਲਾਏ ਜਾ ਰਹੇ ਨੇ ਤਾਂ ਕਿ ਜਦੋਂ ਕੋਈ ਮੋਮਨ ਨਮਾਜ਼ ਅਦਾ ਕਰਨ ਜਾਵੇ ਤੇ ਹਿੰਦੂਆਂ ਦੇ ਸਿਰ ਉੱਪਰ ਪੈਰ ਰੱਖ ਕੇ ਜਾਵੇ। ਜਦੋਂ ਇਹ ਹਾਲਾਤ ਹਿੰਦੁਸਤਾਨ ਦੀ ਧਰਤੀ ਤੇ ਬਣੇ ਨੇ, ਜਦੋਂ ਕਸ਼ਮੀਰੀ ਪੰਡਤ ਆ ਕੇ ਧਾਹਾਂ ਮਾਰ ਕੇ ਦੱਸ ਰਹੇ, ਇਤਨੇ ਸਮੇਂ ਨੂੰ ਖਾਲਸਾ ਜੀ ਉਹ ਬਾਹਰੋਂ ਆਵਾਜ਼ ਆਈ ਹੈ ਘੋੜਿਆਂ ਦੇ ਹਿਣਕਣ ਦੀ। ਜਦੋਂ ਇਹ ਘੋੜਿਆਂ ਦੀਆਂ ਟਾਪਾਂ ਰੁਕੀਆਂ ਨੇ, ਇਹਨੇ ਨੂੰ ਇੱਕ ਚੀਂ ਕਰਦਾ ਬਾਜ ਉੜਦਾ ਦਰਬਾਰ ਦੇ ਅੰਦਰ ਦਾਖਲ ਹੋਇਆ ਹੈ। ਉਸ ਦਰਵਾਜ਼ੇ ਦੇ ਵਿੱਚੋਂ ਕੋਈ ਚੱਲ ਕੇ ਆ ਰਹੇ ਨੇ, ਜਿਨ੍ਹਾਂ ਦੀ ਖਾਲਸਾ ਜੀ ਉਹ ਝਾਲ ਨਹੀਂ ਝੱਲੀ ਜਾ ਰਹੀ, ਜਿਵੇਂ ਦਰਵਾਜ਼ੇ ਵਿੱਚੋਂ ਰੋਸ਼ਨੀ ਅੰਦਰ ਆਉਂਦੀ ਹੈ, ਪਰ ਉਹਨਾਂ ਦੇ ਆਉਣ ਨਾਲ ਐਵੇਂ ਜਾਪ ਰਿਹਾ ਜਿਵੇਂ ਰੋਸ਼ਨੀ ਦੇ ਨਾਲ ਪੂਰਾ ਸੂਰਜ ਅੰਦਰ ਚੱਲਿਆ ਆ ਰਿਹਾ ਹੋਵੇ। ਇੰਨਾ ਪ੍ਰਤਾਪ ਉਹਨਾਂ ਦੇ ਚਿਹਰੇ ਦਾ। ਜਦੋਂ ਖਾਲਸਾ ਜੀ ਉਹ ਉੱਚੀ ਆਵਾਜ਼ ਵਿੱਚ ਪੜ੍ਹਦੇ ਆ ਰਹੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਜਦੋਂ ਉੱਚੀ ਆਵਾਜ਼ ਵਿੱਚ ਪੜ੍ਹਦੇ ਆ ਰਹੇ, ਇਹ ਪੰਡਤ ਕਸ਼ਮੀਰੀ ਪੁੱਛਦੇ ਸਿੱਖਾਂ ਨੂੰ, ਇਹ ਕੌਣ ਨੇ ਜਿਨ੍ਹਾਂ ਦੀ ਛਤਰੀਆਂ ਦੀ ਚਾਲ, ਜਰਨੈਲਾਂ ਦੀ ਚਾਲ, ਕਹਿੰਦੇ ਇਹਨਾਂ ਦੇ ਚਿਹਰੇ ਨੂੰ ਵੇਖਿਆ ਜਨਮਾਂ ਦੀ ਭੁੱਖ ਲੱਗਦੀ ਪਈ, ਇਹ ਕੌਣ ਨੇ? ਉਹਨੇ ਨੂੰ ਸਿੱਖ ਦੱਸਦੇ ਨੇ, ਕਹਿੰਦੇ ਨੇ ਪੰਡਤ ਜੀ ਇਹ ਧੰਨ ਮਾਤਾ ਗੁਜਰ ਕੌਰ ਜੀ ਦੇ ਲਾਲ ਗੁਰੂ ਤੇਗ ਬਹਾਦਰ ਜੀ ਦੇ ਲਿਖਤੇ ਲਖਤੇ ਜ਼ਿਗਰ ਤਿਨਾਂ ਦੇ ਫਰਜ਼ੰਦ ਗੋਬਿੰਦ ਰਾਏ ਚਲੇ ਆ ਰਹੇ ਨੇ। ਜਦੋਂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਕਸ਼ਮੀਰੀ ਪੰਡਤ ਨਿਹਾਲ ਹੋ ਚੁੱਕੇ ਨੇ। ਹੁਣ ਖਾਲਸਾ ਜੀ ਉਹ ਕਲਗੀਧਰ ਪਾਤਸ਼ਾਹ ਜੀ ਅੰਦਰ ਆਏ ਤੇ ਪੁੱਛਿਆ ਗੁਰੂ ਪਿਤਾ ਨੂੰ, ਪਿਤਾ ਜੀ ਉਹ ਇਹ ਕੌਣ ਲੋਕ ਨੇ, ਰੋ ਕਿਉਂ ਰਹੇ ਨੇ?
ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਲਾਲ ਜੀਓ, ਇਹ ਕਸ਼ਮੀਰੀ ਪੰਡਤ, ਇਹਨਾਂ ਦਾ ਧਰਮ ਅੱਜ ਖਤਰੇ ਦੇ ਅੰਦਰ ਹੈ। ਗੋਬਿੰਦ ਰਾਏ ਜੀ ਪੁੱਛਦੇ ਨੇ, ਫਿਰ ਪਿਤਾ ਜੀਓ, ਇਹਨਾਂ ਦੇ ਧਰਮ ਨੂੰ ਬਚਾਉਣ ਦਾ ਤਰੀਕਾ ਕੀ ਹੈ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਨ ਕਰਦੇ, ਲਾਲ ਜੀਓ, ਜਦੋਂ ਕੋਈ ਖੇਤੀ ਸੁੱਕਦੀ ਹੋਵੇ ਨਾ, ਪਾਣੀ ਪਾਉਣਾ ਪੈਂਦਾ। ਜਦੋਂ ਕੋਈ ਧਰਮ ਸੁੱਕਦਾ ਹੋਵੇ, ਉਹਦੇ 'ਚ ਕਿਸੇ ਮਹਾਂਪੁਰਖ ਦੀ ਕੁਰਬਾਨੀ ਕਰਕੇ ਖੂਨ ਪਾਉਣਾ ਪੈਂਦਾ। ਕੋਈ ਇਹੋ ਜਿਹਾ ਹਰੀ ਦਾ ਜਨ ਜਿਹੜਾ ਖੁਸ਼ੀ-ਖੁਸ਼ੀ ਆਪਣਾ ਸਿਰ ਕਲਮ ਕਰਵਾ ਲਵੇ, ਉਹ ਇਹਨਾਂ ਦੇ ਧਰਮ ਨੂੰ ਬਚਾ ਸਕਦਾ ਹੈ। ਹੁਣ ਵੇਖ ਰਹੇ ਕਸ਼ਮੀਰੀ ਪੰਡਤ ਇੱਕ ਦੂਜੇ ਦੇ ਚਿਹਰੇ ਵੱਲ ਨੂੰ ਵੀ ਕਿਹੜਾ ਪੰਡਤ, ਉਹ ਕਿਹੜਾ ਇਹੋ ਜਿਹਾ ਮਹਾਂਪੁਰਖ ਜਿਹੜਾ ਚਾਈ ਚਾਈ ਆਪਣਾ ਸਿਰ ਕਲਮ ਕਰਵਾ ਲਵੇ। ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇਹੋ ਜਿਹਾ ਕੋਈ ਨਾ ਲੱਭਿਆ। ਇਹਨੇ ਨੂੰ ਚੁੱਪ ਤੋੜਦਿਆਂ ਬੋਲਦੇ ਗੋਬਿੰਦ ਰਾਏ ਪਾਤਸ਼ਾਹ ਜੀ ਕਹਿੰਦੇ, ਪਿਤਾ ਜੀ ਉਹ ਇਸ ਕਲਯੁਗ ਦੇ ਅੰਦਰ ਮੈਨੂੰ ਆਪ ਜੀ ਤੋਂ ਵੱਡਾ ਮਹਾਂਪੁਰਖ ਨਜ਼ਰੀ ਨਹੀਂ ਆਉਂਦਾ। ਆਖੋ ਸਤਨਾਮ ਪਿਤਾ ਜੀ, ਉਹ ਜੇ ਧਰਮ ਬਚਾਉਣ ਦੀ ਗੱਲ ਹੈ ਤੇ ਤੁਸੀਂ ਕਿਰਪਾ ਕਰੋ, ਇਹਨਾਂ ਦੀ ਧਰਮ ਦੀ ਰੱਖਿਆ ਕਰੋ।
ਸ਼੍ਰੀ ਵਾਹਿਗੁਰੂ।
ਹੁਣ ਖਾਲਸਾ ਜੀਓ, ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਪਹਿਲਾਂ ਤਿਆਰ ਨੇ, ਪਰ ਆਪਣੇ ਲਾਲ ਨੂੰ ਇੱਕ ਸਵਾਲ ਪੁੱਛਦੇ, ਕਹਿੰਦੇ, ਗੋਬਿੰਦ ਰਾਏ ਜੀ, ਅਸੀਂ ਕਰੀਏ ਕੁਰਬਾਨੀ, ਇਹਨਾਂ ਦਾ ਧਰਮ ਤੇ ਬਚ ਜਾਵੇਗਾ, ਪਰ ਲਾਲ ਜੀ ਉਹ ਤੁਹਾਡੇ ਸਿਰ ਤੋਂ ਬਾਪ ਦਾ ਸਾਇਆ ਉੱਠ ਜਾਣਾ, ਕੀ ਇਹ ਮਨਜ਼ੂਰ ਹੈ? ਤੁਹਾਡੀ ਮਾਤਾ ਇਹਨਾਂ ਦੇ ਸਿਰ ਤੋਂ ਸਾਈਂ ਦਾ ਸਾਇਆ ਉੱਠ ਜਾਣਾ, ਕੀ ਇਹ ਮਨਜ਼ੂਰ ਹੈ? ਤੇ ਧੰਨ ਕਲਗੀਧਰ ਪਾਤਸ਼ਾਹ ਜੀ ਨੌ ਸਾਲਾਂ ਦੀ ਔਰਬਲਾ ਦੇ ਅੰਦਰ ਇਹ ਬਚਨ ਕਰਦੇ, ਪਿਤਾ ਜੀ ਉਹ ਜੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ ਤੇ ਮੈਂ ਕੱਲਾ ਅਨਾਥ ਹੋਵਾਂ, ਇਹ ਸੌਦਾ ਬੜਾ ਸਸਤਾ ਹੈ, ਆਪਾਂ ਨੂੰ ਕਰ ਲੈਣਾ ਚਾਹੀਦਾ। ਆਖੋ ਸਤਨਾਮ ਕਹਿੰਦੇ, ਪਿਤਾ ਜੀ ਉਹ ਆਹ ਬੱਚੇ ਅਨਾਥ ਹੋਣ ਤੋਂ ਬਚ ਜਾਣ, ਮੈਂ ਆਪਣੇ ਸਿਰ ਤੇ ਆਈ ਝੱਲ ਲਵਾਂਗਾ।
ਸ਼੍ਰੀ ਵਾਹਿਗੁਰੂ।
ਇਸ ਵਾਸਤੇ ਪਿਤਾ ਜੀ ਉਹ ਹੁਣ ਦੇਰੀ ਨਾ ਲਾਓ, ਇਹਨਾਂ ਦੇ ਧਰਮ ਦੀ ਰੱਖਿਆ ਕਰੋ। ਜਿਵੇਂ ਨੌ ਸਾਲਾਂ ਦੀ ਔਰਬਲਾ ਦੇ ਅੰਦਰ ਆਪਣੇ ਗੁਰੂ ਪਿਤਾ ਨੂੰ ਦਿੱਲੀ ਵੱਲ ਤੋਰਦੇ ਨੇ, ਤੇ ਖਾਲਸਾ ਜੀ ਉਹ ਸੱਚਮੁੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਨਾ ਹੋਇਆ ਤੇ ਨਾ ਰਹਿੰਦੀ ਤਾਂ ਦੁਨੀਆ ਤੱਕ ਹੋਵੇਗਾ। ਕਿਉਂ? ਨੌ ਸਾਲਾਂ ਦੀ ਆਰਬਲਾ ਇਹ ਪੁੱਤਰ ਨੇ ਤੇ ਪਿਤਾ ਨੂੰ ਤੋਰ ਰਹੇ ਨੇ। ਜਦੋਂ ਪਿਤਾ ਬਣਨਾ ਫਿਰ ਚਮਕੌਰ ਦੀ ਗੜੀ ਵਿੱਚੋਂ ਪੁੱਤਰਾਂ ਨੂੰ ਤੋਰਨਾ। ਆਓ ਜਿਸ ਵੇਲੇ ਆਖਦੇ ਆਪਣੇ ਗੁਰੂ ਪਿਤਾ ਨੂੰ, ਜਿਵੇਂ ਆਖਦੇ ਹਿੰਦ ਧਰਮ ਦੀ ਰੱਖਿਆ ਬਦਲੇ ਸੀਸ ਪਿਤਾ ਜੀ ਵਾਰ ਦਿਓ, Nirvair Khalsa kavisri jatha ਹੈ ਇਉਂ ਬਿਆਨ ਕਰਨ ਜਾ ਰਿਹਾ ਜੀ।
ਕਲਗੀ ਵਾਲੇ ਸਤਿਗੁਰ ਜੀ ਨੇ ਬਾਪੂ ਨੂੰ ਫਰਮਾਇਆ ਸੀ, ਕਸ਼ਮੀਰੀ ਤੇ ਪੰਡਤਾਂ ਦਾ ਟੋਲਾ ਡਿੱਠਾ ਜਾ ਘਬਰਾਇਆ ਸੀ, ਕਸ਼ਮੀਰੀ ਪੰਡਤਾਂ ਦਾ ਟੋਲਾ।
ਫੜ ਕੇ ਹੱਥ ਵਿੱਚ ਤੇਗ ਸਬਰ ਦੀ ਤੇ ਦੁਸ਼ਮਣ ਨੂੰ ਲਲਕਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ ਸੀਸ ਪਿਤਾ ਜੀ ਵਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ।
ਓ ਚੱਲ ਕਸ਼ਮੀਰੋਂ ਆਜੋ ਪੰਡਤ, ਸ਼ਰਨ ਤੁਸਾਂ ਦੀ ਆਏ ਨੇ, ਹੌਕੇ ਲੈਂਦੇ ਬੋਲ ਨਹੀਂ ਸਕਦੇ, ਹੱਦੋਂ ਵੱਧ ਘਬਰਾਏ ਨੇ, ਹੌਕੇ ਲੈਂਦੇ ਬੋਲ ਨਹੀਂ ਸਕਦੇ।
ਤਪਦਾ ਹਿਰਦਾ ਔਰੰਗਜ਼ੇਬ ਦਾ ਖੂਨ ਵਹਾ ਕੇ ਠਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ ਸੀਸ ਪਿਤਾ ਜੀ ਵਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ।
ਓ ਢਾਹ ਦਿੱਤੇ ਔਰੰਗਜ਼ੇਬ ਨੇ, ਢਾਹ ਦਿੱਤੇ ਔਰੰਗਜ਼ੇਬ ਨੇ ਹਿੰਦ ਧਰਮ ਦੇ ਮੰਦਰ ਜੀ, ਸੋਚ ਕਰੇ ਨਾ ਜ਼ੁਲਮ ਕਮਾਉਂਦਾ ਬੈਠਾ ਦਿੱਲੀ ਅੰਦਰ ਜੀ, ਸੋਚ ਕਰੇ ਨਾ ਜ਼ੁਲਮ ਕਮਾਉਂਦਾ।
ਢਾਹ ਕੇ ਕੰਧ ਜ਼ੁਲਮ ਦੀ ਕੱਚੀ ਤੇ ਧਰਮੀ ਮਹਿਲ ਉਸਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ ਸੀਸ ਪਿਤਾ ਜੀ ਵਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ।
ਓ ਸੁਣਿਆ ਪਾਪੀ ਔਰੰਗਜ਼ੇਬ ਜੋ ਪੱਤ ਧੀਆਂ ਦੀ ਲਾਉਂਦਾ ਹੈ, ਖੂਹਾਂ ਬੌਲੀਆਂ ਵਿੱਚ ਤਲਾਬਾਂ ਗਊਆਂ ਮਾਰ ਸਟਾਉਂਦਾ ਹੈ, ਖੂਹਾਂ ਬੌਲੀਆਂ ਵਿੱਚ ਤਲਾਬਾਂ।
ਚੱਲ ਰਹੇ ਨਿਰਦੋਸ਼ਾਂ ਉੱਤੇ ਤੇ ਖੁੰਢੀ ਕਰ ਤਲਵਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ ਸੀਸ ਪਿਤਾ ਜੀ ਵਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ।
ਓ ਹੁਣ ਦਿੱਲੀ ਨੂੰ ਜਾਣ ਵਾਸਤੇ, ਹੁਣ ਦਿੱਲੀ ਨੂੰ ਜਾਣ ਵਾਸਤੇ ਕਰੋ ਤਿਆਰੀ ਛੇਤੀ ਜੀ, ਪਾਣੀ ਦੀ ਥਾਂ ਖੂਨ ਪਾ ਦਿਓ, ਸੋ ਕਰੀ ਹਿੰਦ ਦੀ ਖੇਤੀ ਜੀ, ਪਾਣੀ ਦੀ ਥਾਂ ਖੂਨ ਪਾ ਦਿਓ।
ਹਿੰਦ ਰੱਖ ਲਈ ਸੀਸ ਵਾਰ ਕੇ ਤੇ ਹੋਕਾ ਵਿੱਚ ਸੰਸਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ ਸੀਸ ਪਿਤਾ ਜੀ ਵਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ।
ਓ ਜੇਕਰ ਅੱਜ ਇਹਨਾਂ ਦੇ ਬਾਪੂ, ਜੇਕਰ ਅੱਜ ਇਹਨਾਂ ਦੇ ਬਾਪੂ ਦੁੱਖ ਸੀਸ ਤੇ ਝੱਲੇ ਨਾ, ਰੁਲ ਜਾਵੇਗੀ ਹਿੰਦ ਨਿਮਾਣੀ, ਰੁਲ ਜਾਵੇਗੀ ਹਿੰਦ ਨਿਮਾਣੀ, ਜੇ ਜਬਰ ਅੱਜ ਠੱਲੇ ਨਾ, ਰੁਲ ਜਾਵੇਗੀ ਹਿੰਦ ਨਿਮਾਣੀ।
ਓ ਹਿੰਦ ਨਿਮਾਣੀ ਦੇ ਸਿਰ ਉੱਤੋਂ ਤੇ ਚੁੱਕ ਜ਼ੁਲਮ ਦਾ ਭਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ ਸੀਸ ਪਿਤਾ ਜੀ ਵਾਰ ਦਿਓ, ਹਿੰਦ ਧਰਮ ਦੀ ਰੱਖਿਆ ਬਦਲੇ।
ਓ ਜਿਵੇਂ ਮੱਖਣ ਸ਼ਾਹ ਦਾ ਬੇੜਾ, ਜੈਸੇ ਮੱਖਣ ਸ਼ਾਹ ਦਾ ਬੇੜਾ ਡੁੱਬਦਾ ਬੰਨੇ ਲਾਇਆ ਸੀ, ਹਿੰਦ ਰੱਖ ਲਓ ਜਾਨ ਵਾਰ ਕੇ ਗੋਬਿੰਦ ਨੇ ਫਰਮਾਇਆ ਸੀ, ਹਿੰਦ ਰੱਖ ਲਓ ਜਾਨ ਵਾਰ ਕੇ।
ਕਲਮ ਲਿਖੇ ਜਰਨੈਲ ਕਵੀ
ਕਰ ਪਰ ਉਪਕਾਰ ਦਿਓ। ਹਿੰਦ ਧਰਮ ਦੀ ਰੱਖਿਆ ਬਦਲੇ ਸੀਸ ਪਿਤਾ ਜੀ ਵਾਰ ਦਿਓ। ਹਿੰਦ ਧਰਮ ਦੀ ਰੱਖਿਆ ਬਦਲੇ।
ਗੁਰਾਂ ਆਖਿਆ ਬੱਚਿਓ ਘਰੀ ਜਾਵੋ, ਸਿਰ ਦੇ ਕੇ ਧਰਮ ਬਚਾਵਾਂਗਾ ਮੈਂ। ਹਿੰਦੂ ਧਰਮ ਦੇ ਬੋਝਲੇ ਦੀਵਿਆਂ ਅੰਦਰ ਪਾਣੀ ਲਓ, ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਖੂਨ ਆਪਣਾ, ਹਿੰਦ ਧਰਮ ਦਾ ਬਾਗ ਤਾਂ ਫਲ ਰਿਹਾ ਏ। ਹਿੰਦੂ ਧਰਮ ਦੇ ਮੰਦਰਾਂ ਦੇ ਦੀਵਿਆਂ 'ਚ ਅੱਜ ਵੀ ਖੂਨ ਗੁਰੂ ਤੇਗ ਬਹਾਦਰ ਦਾ ਬਲ ਰਿਹਾ ਏ। ਹੁਣ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਨੌ ਸਾਲਾਂ ਦੀ ਆਬਲਾ ਦੇ ਅੰਦਰ ਆਪਣੇ ਪਿਤਾ ਨੂੰ ਤੋਰਦੇ ਨੇ ਤੇ ਖਾਲਸਾ ਜੀ ਉਹ ਦਿੱਲੀ ਵਿੱਚ ਜਾਂਦੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਨ੍ਹਾਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਆਪਾਂ ਮਨਾਇਆ ਹੈ। ਤੇ ਸੱਚਮੁੱਚ ਖਾਲਸਾ ਜੀ ਉਹ ਭਾਈ ਸਾਹਿਬ ਭਾਈ ਮਤੀ ਦਾਸ ਜੀ ਆਰੇ ਨਾਲ ਦੋ ਫਾੜ ਹੁੰਦੇ ਨੇ। ਭਾਈ ਦਿਆਲਾ ਜੀ ਜਦੋਂ ਦੇਗ ਵਿੱਚ ਉਬਲਦੇ ਨੇ ਤੇ ਖਾਲਸਾ ਜੀ ਉਹ ਹੱਡੀਆਂ ਤੇ ਮਾਸ ਵੱਖੋ ਵੱਖ ਹੋ ਜਾਂਦਾ ਹੈ। ਭਾਈ ਸਤੀ ਦਾਸ ਜੀ ਰੂਹ ਨਾਲ ਸਾੜੇ ਜਾਂਦੇ ਨੇ। ਹੁਣ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਨ੍ਹਾਂ ਦੇ ਤਿੰਨ ਸਿੱਖ ਇੱਕ ਦੋ ਫਾੜ ਹੋਇਆ ਪਿਆ, ਇੱਕ ਦਾ ਹੱਡ ਤੇ ਚੰਮ ਵੱਖੋ ਵੱਖ ਹੋਏ ਪਏ ਨੇ, ਇੱਕ ਦੀ ਚਰਬੀ ਢਲ ਚੁੱਕੀ ਹੈ, ਅੱਧ ਸੜੀ ਲਾਸ਼ ਮਹਾਰਾਜ ਅੱਗੇ ਪਈ ਹੋਈ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਤਿੰਨ ਵਾਰ ਬਚਨ ਕਰਦੇ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਅਗਲੇ ਦਿਨ ਚਾਂਦਨੀ ਚੌਂਕ ਦੇ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੇ ਸ਼ਹਾਦਤ ਦਿੰਦੇ ਨੇ। ਤੇ ਜਦੋਂ ਜਲਾਲੂਦੀਨ ਡਰਾਵੇ ਦਿੰਦਾ ਆ ਤੇਗ ਦਾ ਵਾਰ ਕਰਦਿਆਂ ਮੇਰੇ ਹੱਥ ਨਹੀਂ ਕੰਬਦੇ, ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਖਦੇ ਨੇ, ਜੇ ਤੂੰ ਪੁਸ਼ਤਾਂ ਤੋਂ ਚੱਲਿਆ ਆ ਰਿਹਾ ਜਲਾਦ ਹੈ, ਤੇ ਅਸੀਂ ਪੁਸ਼ਤਾਂ ਤੋਂ ਚੱਲੇ ਆ ਰਹੇ ਸ਼ਹੀਦ ਹਾਂ। ਸਾਨੂੰ ਆ ਤੇਗ ਦੇ ਡਰਾਵੇ ਨਾ ਦੇ, ਸਾਡਾ ਨਾਮ ਤੇਗ ਬਹਾਦਰ ਹੈ। ਸਾਡੇ ਗੁਰੂ ਪਿਤਾ ਨੇ ਦੋ ਤੇਗਾਂ ਪਹਿਨੀਆਂ ਸਨ, ਇੱਥੇ ਬਚਨ ਕਰਦੇ ਮੈਂ ਹਾਂ ਤੇਗ ਤੇ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਬਾਪੂ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਉਹ ਹੁਣ ਵੀ ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਹੁਣ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਉਹ ਧੜ ਨਾਲੋਂ ਅਲੱਗ ਹੁੰਦਾ ਹੈ। ਜਦੋਂ ਵਾਰ ਕਰਦਾ ਜਲਾਲੂਦੀਨ, ਇੱਥੇ ਜ਼ਮੀਨ ਅਸਮਾਨ ਕੰਬ ਉੱਠਦੇ ਨੇ। ਭਾਈ ਸਾਹਿਬ ਭਾਈ ਜੈਤਾ ਜੀ ਜਦੋਂ ਸੀਸ ਨੂੰ ਚੁੱਕ ਕੇ ਲਿਆਉਂਦੇ ਨੇ ਆਨੰਦਾਂ ਦੀ ਪੁਰੀ ਦੇ ਅੰਦਰ, ਤੇ ਧੰਨ ਕਲਗੀਧਰ ਪਾਤਸ਼ਾਹ ਜੀ ਜਿਨ੍ਹਾਂ ਨੇ ਪਿਤਾ ਨੂੰ ਤੋਰਿਆ ਤੇ ਪਿਤਾ ਦਾ ਕੇਵਲ ਸੀਸ ਵਾਪਸ ਆਉਂਦਾ। ਉਹ ਸੀਸ ਨੂੰ ਨਮਸਕਾਰ ਕਰਕੇ ਇਹੋ ਅਰਦਾਸ ਕਰਦੇ ਹੈ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਓ, ਤੁਹਾਡੀ ਕੁਰਬਾਨੀ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਕਲੂ ਮੈਂ ਸਾਕਾ ਸਾਜਨ ਹੇਤ ਇਤੀ ਜਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਹ ਸੀਸ ਨੂੰ ਨਮਸਕਾਰ ਕਰਦੇ ਨੇ ਮਾਤਾ ਗੁਜਰ ਕੌਰ ਜੀ। ਜਦੋਂ ਮੱਥਾ ਟੇਕਿਆ ਤੇ ਇਹੋ ਅਰਦਾਸ ਕੀਤੀ, ਪਤੀ ਗੁਰਦੇਵ ਜੀਓ ਕਿਰਪਾ ਕਰਿਆ ਜੇ ਤੁਹਾਡੀ ਨਿਭ ਗਈ ਹੈ ਮੇਰੀ ਨਿਭ ਜਾਵੇ। ਇਹ ਅਰਦਾਸ ਕਰਦੇ ਨੇ ਤੇ ਸੱਚਮੁੱਚ ਆ ਪੋਹ ਦੇ ਮਹੀਨੇ ਅੰਦਰ ਮਾਤਾ ਗੁਜਰ ਕੌਰ ਜੀ ਵੀ ਸਿਰ ਆਈ ਨਿਭਾ ਜਾਂਦੇ ਨੇ। ਹੁਣ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕੁਰਬਾਨੀ ਤੋਂ ਬਾਅਦ ਕਲਗੀਧਰ ਪਾਤਸ਼ਾਹ ਜੀ ਸੰਗਤਾਂ ਨੂੰ ਇੱਥੇ ਆਖਦੇ, ਸੰਗਤ ਜੀ ਵੈਰਾਗ ਨਹੀਂ ਕਰਨਾ, ਇਹ ਵੈਰਾਗ ਦਾ ਸਮਾਂ ਨਹੀਂ। ਤੇ ਭਾਈ ਜੈਤਾ ਜੀ ਨੂੰ ਪੁੱਛਿਆ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਸੀਸ ਤੇ ਵਾਰ ਹੋਇਆ ਕੀ ਉੱਥੇ ਕਿਸੇ ਸਿੱਖ ਨੇ ਆ ਕੇ ਰੋਕਿਆ ਨਹੀਂ? ਭਾਈ ਜੈਤਾ ਜੀ ਕਹਿਣ ਲੱਗੇ, ਪਾਤਸ਼ਾਹ ਜੀਓ ਪਤਾ ਨਹੀਂ ਸੀ ਲੱਗ ਰਿਹਾ ਕਿਹੜੇ ਸਿੱਖ, ਕਿਹੜੇ ਹਿੰਦੂ ਤੇ ਕਿਹੜੇ ਮੁਸਲਮਾਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਬਚਨ ਕਰਦੇ, ਸਿੱਖੋ ਇੱਕ ਇਹੋ ਜਿਹਾ ਪੰਥ ਸਜਾਵਾਂਗੇ, ਇਹੋ ਜਿਹਾ ਸਿੰਘ ਸਜਾਵਾਂਗੇ ਜਿਹੜਾ ਲੱਖਾਂ ਵਿੱਚ ਵੀ ਲੁਕਾਇਆ ਲੁਕੇਗਾ ਨਹੀਂ। ਗੁਰੂ ਤੇ ਛੱਡੋ, ਜਦੋਂ ਕੋਈ ਗਊ ਗਰੀਬ ਤੇ ਵਾਰ ਕਰਨ ਲੱਗੇਗਾ ਮੇਰਾ ਖਾਲਸਾ ਕਦੇ ਪਿੱਛੇ ਨਹੀਂ ਹਟੇਗਾ। ਇੱਥੇ ਮਹਾਰਾਜ ਨੇ ਬਚਨ ਕੀਤੇ, ਮੈਂ ਨਾਗਾਂ ਨੂੰ ਪਾਵਾਂ, ਮੈਂ ਬਿਜਲੀ ਮਚਾਵਾਂ, ਮੈਂ ਟੁੱਟੀ ਹੋਈ ਗਰੀਬਾਂ ਦੀ ਇੱਕ ਧਾਰ ਅੱਗੇ ਬਾਰੀ ਮੈਂ ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ ਇਹਨਾਂ ਮੋਇਆਂ ਦੇ ਮੂੰਹ ਤੇ ਉਹ ਜਿਹੜੇ ਕੰਮ ਰਹਿ ਗਏ ਹੁਣ ਕਲਮ ਤੋਂ ਅਧੂਰੇ, ਉਹ ਕਰਾਂਗਾ ਹੁਣ ਤੇਗ ਨਾਲ ਪੂਰੇ।
ਤੀਰਾਂ ਦੇ ਅੱਗੇ, ਸ਼ਮਸ਼ੀਰਾਂ ਦੇ ਅੱਗੇ, ਕਿਸਮਤ ਨੂੰ ਜੋੜਾਂ, ਧਾਰ ਨੂੰ ਰੋੜਾਂ, ਲਿਆ ਕੇ ਮੈਂ ਹਾਸੇ,
ਮੈਂ ਤਕੜੀ ਵਾਲੇ ਹੱਥਾਂ ਵਿੱਚ ਤੇਗਾਂ ਨੂੰ ਫੜਾਵਾਂ, ਚਿੜੀਆਂ ਦੇ ਕੋਲੋਂ ਮੈਂ ਬਾਜਾਂ ਨੂੰ ਤੜਾਵਾਂ, ਸਵਾ ਲੱਖ ਵੈਰੀ ਨਾਲ ਇੱਕ ਨੂੰ ਲੜਾਵਾਂ, ਤਪੇ ਗੋਬਿੰਦ ਸਿੰਘ ਨਾਮ ਕਹਾਵਾਂ। ਉਹ ਦੁਨੀਆ ਹੁੰਦੀ ਆ ਪਿਆਰ ਚੋਂ ਪੈਦਾ, ਗੁਰੂ ਗੋਬਿੰਦ ਸਿੰਘ ਬੰਦੇ ਕਰੂ ਤਲਵਾਰ ਚੋਂ ਪੈਦਾ। ਫਿਰ ਖੰਡੇ ਦੀ ਧਾਰ ਵਿੱਚੋਂ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਖਾਲਸਾ ਪੰਥ ਸਜਾਇਆ ਗਿਆ। ਤੇ ਸੱਚਮੁੱਚ ਜਿਹੜਾ ਖੰਡੇ ਦੀਆਂ ਧਾਰਾਂ ਵਿੱਚੋਂ ਪੈਦਾ ਹੋਇਆ, ਦੁਨੀਆ ਦੀ ਕੋਈ ਤੋਪ, ਕੋਈ ਬੰਦੂਕ, ਕੋਈ ਸ਼ਸਤਰ ਉਹ ਖੰਡੇ ਦੇ ਧਾਰਾਂ ਵਿੱਚੋਂ ਜਨਮਿਆਂ ਨੂੰ ਕਦੇ ਖਤਮ ਨਹੀਂ ਕਰ ਸਕਦਾ। ਖੰਡੇ ਦੀ ਧਾਰ ਵਿੱਚੋਂ ਜਦੋਂ ਖਾਲਸਾ ਪ੍ਰਗਟ ਹੋਇਆ।